ਮਾਂ ਦੀ ਮਮਤਾ ਵੀ ਅਜੀਬ ਮਮਤਾ ਹੈ। ਇਸ ਨੂੰ ਹੋਰ ਤਾਂ ਕੀ, ਕੁਦਰਤ ਵੀ ਸਮਝ ਨਹੀਂ ਪਾਈ, ਜਿਸ ਨੇ ਔਰਤ ਨੂੰ ਮਾਂ ਬਣਨ ਦਾ ਸੁਭਾਗ ਦਿੱਤਾ ਹੈ। ਜਿਸ ਤਰ੍ਹਾਂ ਮਨੁੱਖ ਕੁਦਰਤ ਵੱਲੋਂ ਬਣਾਈਆਂ ਨਿਆਮਤਾਂ ਵਿੱਚੋਂ ਜਿਵੇਂ ਦਰੱਖਤ ਹੇਠ ਬੈਠ ਕੇ ਠੰਡਕ ਤੇ ਛਾਂ ਮਿਲਦੀ ਹੈ ਅਤੇ ਧੁੱਪ ਵਿੱਚ ਬੈਠ ਕੇ ਨਿੱਘ ਮਿਲਦਾ ਹੈ, ਉਸੇ ਤਰ੍ਹਾਂ ਹੀ ਬੱਚੇ ਨੂੰ ਇਹ ਸਾਰਾ ਕੁਝ ਆਪਣੀ ਮਾਂ ਦੀ ਗੋਦ ਵਿੱਚ ਬੈਠ ਕੇ ਹੀ ਮਿਲ ਜਾਂਦਾ ਹੈ। ਮਾਂ ਆਪ ਭੁੱਖੀ ਰਹਿ ਲੈਂਦੀ ਹੈ, ਪਰ ਬੱਚੇ ਨੂੰ ਕਦੇ ਵੀ ਭੁੱਖਾ ਨਹੀਂ ਰੱਖਦੀ। ਜੇਕਰ ਬੱਚਾ ਕੋਈ ਗਲਤੀ ਕਰਦਾ ਹੈ ਤਾਂ ਮਾਂ ਆਪ ਉਸਨੂੰ ਕੁੱਟ ਮਾਰ ਲੈਂਦੀ ਹੈ ਅਤੇ ਝਿੜਕ ਵੀ ਲੈਂਦੀ ਹੈ, ਪਰ ਬਾਅਦ ਵਿੱਚ ਪਛਤਾਉਂਦੀ ਵੀ ਬਹੁਤ ਹੈ ਕਿ ਉਸ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਪਰ ਜੇਕਰ ਕੋਈ ਹੋਰ, ਭਾਵੇਂ ਉਸਦਾ ਪਿਤਾ ਹੀ ਕਿਉਂ ਨਾ ਹੋਵੇ, ਉਸਨੂੰ ਥੱਪੜ ਮਾਰਨ ਦੀ ਤਾਂ ਕੀ ਗੱਲ, ਝਿੜਕ ਵੀ ਦੇਵੇ ਤਾਂ ਉਸਨੂੰ ਵੀ ਉਹ ਗੁੱਸੇ ਹੋ ਜਾਂਦੀ ਹੈ ਅਤੇ ਕਈ ਵਾਰ ਤਾਂ ਉਸ ਨਾਲ ਉਹ ਲੜ ਵੀ ਪੈਂਦੀ ਹੈ, ਕਿਉਂਕਿ ਮਾਂ ਦੀ ਮਮਤਾ ਹੀ ਐਸੀ ਮਮਤਾ ਹੈ। ਮਾਂ ਆਪਣੇ ਬੱਚੇ ਦਾ ਪਹਿਲਾ ਗੁਰੂ ਅਤੇ ਅੱਛਾ ਦੋਸਤ ਵੀ ਹੁੰਦੀ ਹੈ। ਉਹ ਉਸ ਦੀ ਹਰ ਇੱਕ ਗੱਲ ਦਾ ਧਿਆਨ ਵੀ ਰੱਖਦੀ ਹੈ। ਉਹ ਆਪਣੇ ਬੱਚੇ ਨੂੰ ਦੁਨੀਆ ਵਿੱਚ ਬਹੁਤ ਕਾਮਯਾਬ ਦੇਖਣਾ ਚਾਹੁੰਦੀ ਹੈ, ਭਾਵੇਂ ਉਸਨੂੰ ਕਿੰਨੀ ਵੀ ਮਿਹਨਤ ਮਜ਼ਦੂਰੀ ਨਾ ਕਰਨੀ ਪਵੇ। ਬੱਚਾ ਇੱਕ ਦੋਸਤ ਹੋਣ ਦੇ ਨਾਤੇ ਮਾਂ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਦਾ ਹੈ। ਮਾਂ ਦੀ ਮਮਤਾ ਇੰਨੀ ਮਹਾਨ ਹੈ ਕਿ ਮਾਂ ਹੋਣ ਦੇ ਨਾਤੇ ਮੇਰੇ ਪਾਸ ਕੋਈ ਸ਼ਬਦ ਹੀ ਹੈ ਨਹੀਂ ਜਿਸ ਨਾਲ ਮੈਂ ਮਾਂ ਦੀ ਮਮਤਾ ਦਾ ਗੁਣਗਾਨ ਕਰ ਸਕਾਂ। ਮੇਰੀ ਪਰਮਾਤਮਾ ਨੂੰ ਇਹੀ ਦੁਆ ਹੈ ਕਿ ਪਰਮਾਤਮਾ ਸਭ ਦੀਆਂ ਮਾਵਾਂ ਨੂੰ ਸਹੀ ਸਲਾਮਤ ਰੱਖੇ ਕਿ ਉਹ ਆਪਣੇ ਬੱਚਿਆਂ ਨੂੰ ਭਰਪੂਰ ਪਿਆਰ ਦੇ ਸਕਣ, ਕਿਉਂਕਿ ਇਤਿਹਾਸ ਗਵਾਹ ਹੈ ਕਿ ਮਾਂ ਬਿਨਾਂ ਤਾਂ ਰੂਪ ਬਸੰਤ ਦੀ ਹਾਮੀ ਕਿਸੇ ਨੇ ਵੀ ਨਹੀਂ ਸੀ ਭਰੀ। ਇੱਥੋਂ ਤੱਕ ਕਿ ਉਹਨਾਂ ਦੇ ਪਿਤਾ ਨੇ ਵੀ ਉਹਨਾਂ ਦੀ ਹਾਮੀ ਨਹੀਂ ਸੀ ਭਰੀ ਕਿ ਉਸਦੇ ਬੱਚੇ ਬੇਕਸੂਰ ਹਨ। ਸਿਰਫ ਉਸ ਨੇ ਉਹਨਾਂ ਦੀ ਮਤਰੇਈ ਮਾਂ ਦੇ ਝੂਠ ਕਹਿਣ 'ਤੇ ਹੀ ਉਹਨਾਂ ਨੂੰ ਦੇਸ ਨਿਕਾਲਾ ਦੇ ਦਿੱਤਾ ਸੀ।
ਜੋ ਕਿ ਉਸ ਦੇ ਪਿਤਾ ਨੂੰ ਬਿਨਾਂ ਸੱਚਾਈ ਜਾਣੇ ਹੀ ਅਜਿਹਾ ਨਹੀਂ ਸੀ ਕਰਨਾ ਚਾਹੀਦਾ।